ਵੀ ਜਿਹੜੀ ਅੱਜ ਮਾਤਾ ਰਾਣੀ ਦੀ ਚੌਂਕੀ ਕਰਵਾਈ ਹੈ ਜਾਂ ਇੱਥੇ ਭੰਡਾਰਾ ਚੱਲ ਰਿਹਾ, ਉਹਦੇ ਬਾਰੇ ਦੋ ਸ਼ਬਦ ਕਹੋ।
ਸਭ ਤੋਂ ਪਹਿਲਾਂ ਸਭ ਨੂੰ ਜੈ ਮਾਤਾ ਦੀ। ਮਹਾਮਾਈ ਦੇ ਸਾਵਣ ਦੇ ਮਹੀਨੇ ਦੀਆਂ ਸਭ ਭਗਤਾਂ ਨੂੰ, ਸਮੂਹ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਇਹ ਸੋਲ੍ਹਵਾਂ ਵਿਸ਼ਾਲ ਭੰਡਾਰਾ ਸ਼੍ਰੀ ਮਾਂ ਚਮੁੰਡਾ ਮੰਦਿਰ ਬੋਗਾ ਰੋਡ ਸ਼ਹਿਰ ਕੋਟਕਪੂਰਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੱਲ ਰਿਹਾ ਹੈ। ਤੁਹਾਡੇ ਸਭ ਦੇ ਸਹਿਯੋਗ ਦੇ ਨਾਲ, ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਬੜੇ ਧੰਨਵਾਦੀ ਹਾਂ ਸਮੂਹ ਸ਼ਹਿਰ ਨਿਵਾਸੀਆਂ ਦੇ, ਮਹੱਲਾ ਨਿਵਾਸੀਆਂ ਦੇ, ਜਿਨ੍ਹਾਂ ਦੇ ਵੱਲੋਂ ਤਨ ਮਨ ਧਨ ਦੇ ਨਾਲ ਮਾਂ ਮਾਈ ਦਾ ਜੋ ਭੰਡਾਰਾ ਹੈ ਸਾਵਣ ਦੇ ਮਹੀਨੇ ਦਾ, ਉਸ ਦੇ ਵਿੱਚ ਸਹਿਯੋਗ ਭੇਜਿਆ ਗਿਆ ਹੈ। ਸਮੂਹ ਮੰਦਰ ਕਮੇਟੀ ਅੱਜ ਸਾਡੀ ਮਾਂ ਦੇ ਚਰਨਾਂ ਵਿੱਚ ਹਾਜ਼ਰ ਖੜੀ ਹੈ, ਜੋ ਸੰਗਤ ਦੀ ਸੇਵਾ ਦਿਨ ਭਰ ਰਾਤ ਇੱਕ ਕਰਕੇ ਕਰ ਰਹੀ ਹੈ। ਇਹ ਮਹਾਮਾਈ ਦਾ ਪਾਵਨ ਪਵਿੱਤਰ ਮਹੀਨਾ ਹੈ। ਹਰ ਸਾਲ ਜਿਹੜਾ ਭੰਡਾਰਾ ਲੱਗਦਾ ਹੈ ਇਸ ਮੰਦਰ ਦੀ ਕਮੇਟੀ ਦੇ ਵੱਲੋਂ, ਸਾਡੇ ਚੇਅਰਮੈਨ ਸਾਹਿਬ ਸਾਡੇ ਸਰਦਾਰ ਕੁਲਦੀਪ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਵਾਈਸ ਪ੍ਰਧਾਨ ਕ੍ਰਿਸ਼ਨ ਕੁਮਾਰ ਜੀ ਲੱਕੀ, ਤੁਹਾਡਾ ਦਾਸ ਡਿੰਪੀ ਅਰੋੜਾ ਔਰ ਸਾਡੇ ਸੁਭਾਸ਼ ਸ਼ਰਮਾ ਜੀ, ਮੰਤਰੀ ਸ਼ਰਮਾ ਜੀ, ਚੋਪੜਾ ਸਾਹਿਬ ਸਾਡੇ ਵਿਪਨ ਚੋਪੜਾ, ਅਜੇ ਜਿੰਦਲ ਜੀ ਔਰ ਹਰਬਾਜ ਸਿੰਘ ਜੀ, ਓਮ ਪ੍ਰਕਾਸ਼ ਜੀ, ਸਾਰੇ ਸ਼ਹਿਰ ਨਿਵਾਸੀ ਮਹਾਮਾਈ ਦੇ ਪਾਵਨ ਚਰਨਾਂ ਦੇ ਵਿੱਚ ਮਾਂ ਦੇ ਕਮੇਟੀ ਦੇ ਸੇਵਾਦਾਰ ਸਭ ਬੱਚੇ ਖੜੇ ਆ। ਸਾਡੇ ਆਦਰਨੀय ਪੁਜਾਰੀ ਜੀ, ਜੋ ਕਿ ਦੋ ਹਜ਼ਾਰ ਪੰਦਰਾਂ ਤੋਂ ਹੁਣ ਤੱਕ ਮਾਂ ਦੇ ਦਰਬਾਰ ਦੀ ਸੇਵਾ ਸੰਭਾਲ ਕਰਦੇ ਆ ਰਹੇ ਹੈ। ਔਰ ਮੈਂ ਇੱਕ ਵਾਰ ਫਿਰ ਸਮੂਹ ਸ਼ਹਿਰ ਨਿਵਾਸੀਆਂ ਦਾ ਲੱਖ ਲੱਖ ਸ਼ੁਕਰ ਕਰਦਾ, ਸਾਡੀ ਮੰਦਰ ਕਮੇਟੀ ਦੇ ਵੱਲੋਂ ਤੁਹਾਡਾ ਬਹੁਤ ਧੰਨਵਾਦੀ ਹਾਂ ਅਸੀਂ, ਜੋ ਮਾਂ ਦੇ ਦਰਬਾਰ ਵਾਸਤੇ, ਮਾਂ ਦੇ ਭੰਡਾਰਿਆਂ ਵਾਸਤੇ ਦਿਲ ਖੋਲ ਕੇ ਇੰਨਾ ਸਹਿਯੋਗ ਦੇ ਰਹੇ ਹੋ। ਮਾਂ ਮਾਈ ਦੀ ਕਿਰਪਾ ਤੁਹਾਡੇ ਤੇ ਬਣੀ ਰਵੇ। ਇਸੇ ਤਰ੍ਹਾਂ ਹੀ ਮਾਂ ਭਗਵਤੀ ਤੁਹਾਡੇ ਤੇ ਛਤਰ ਛਾਇਆ ਬਣਾਈ ਹੈ ਕਿ ਤੁਹਾਡੇ ਬੱਚੇ ਨੂੰ ਤੰਦਰੁਸਤੀ ਦੇਵੇ, ਤੁਹਾਡੇ ਪਰਿਵਾਰ ਵਿੱਚ ਖੁਸ਼ੀਆਂ ਦੇਵੇ ਮਾਂ ਭਗਵਤੀ। ਜੈ ਮਾਤਾ ਦੀ।
ਮਗਰੋਂ
ਜੈਕਾਰਾ ਮਾਂ ਭਗਵਤੀ ਨਵ ਦੁਰਗਾ ਜੀ ਦਾ, ਜੈਕਾਰਾ ਭੰਡਾਰੇ ਲਗਾਉਣ ਵਾਲੀ ਮਾਈ ਦਾ।
ਸ਼ਹਿਰ ਨਿਵਾਸੀਆਂ ਦੇ ਜੋ ਇਸ ਭੰਡਾਰੇ ਵਿੱਚ ਸਾਨੂੰ ਸਹਿਯੋਗ ਭੇਜਦੇ ਹੈ। ਅਸੀਂ ਸ਼੍ਰੀ ਨਵਦੁਰਗਾ ਭਜਨ ਮੰਡਲੀ ਦੇ ਪੁਰਾਣੇ ਮੈਂਬਰ ਆ, ਜੋ ਉੱਨੀ ਸੌ ਅਠਾਸੀ ਵਿੱਚ ਮੈਂ ਛੋਟਾ ਜਿਹਾ ਸੀ ਜਦੋਂ ਇਸ ਭੰਡਾ ਇਸ ਮੰਡਲੀ ਵਿੱਚ ਮੈਂ ਸੇਵਾ ਕੀਤੀ ਹੈ। ਸਾਡੇ ਉਸ ਤੋਂ ਬਾਅਦ ਡਿੰਪੀ ਵੀ ਮਹਾਰਾਣੀ ਦੇ ਉਸ ਭਜਨ ਮੰਡਲੀ ਵਿੱਚ ਆਏ। ਅਸੀਂ ਲਗਾਤਾਰ ਦਿਨ ਰਾਤ ਕਰਕੇ ਇਹ ਮਹਾਰਾਣੀ ਦਾ ਜੋ ਤੁਸੀਂ ਮੰਦਿਰ ਦੇਖ ਰਹੇ ਹੋ, ਸਾਰੀ ਸੰਗਤ ਦੀ ਸਹਿਯੋਗ ਦੇ ਨਾਲ ਅਸੀਂ ਇਹ ਬਣਾਇਆ। ਮੂਰਤੀ ਸਥਾਪਨਾ ਹੋਈ, ਫਿਰ ਇੱਥੇ ਭੰਡਾਰੇ ਲਾਉਣੇ ਸ਼ੁਰੂ ਕੀਤੇ। ਦਾਤੀ ਦੀ ਬੜੀ ਅਪਾਰ ਕਿਰਪਾ ਹੈ। ਇਸ ਮੰਦਰ ਤੇ ਮਹਾਰਾਣੀ ਦੀ ਅਪਾਰ ਕਿਰਪਾ ਹੈ। ਇਸ ਮੰਦਰ ਤੇ ਜਦੋਂ ਵੀ ਭੰਡਾਰਾ ਲੱਗਦਾ, ਬਹੁਤ ਰੌਣਕ ਲੱਗਦੀ ਇਸ ਦੇ ਮੰਦਰ ਵਿੱਚ। ਅਸੀਂ ਬਹੁਤ ਧੰਨਵਾਦੀ ਹਾਂ ਸਾਰੇ ਪ੍ਰੈਸ ਰਿਪੋਰਟਰਾਂ ਦੇ, ਸਾਡੇ ਕ੍ਰਿਸ਼ਨ ਢਿੰਗੜਾ ਜੀ, ਉਹਨਾਂ ਦੇ ਨਾਲ ਸਾਡੇ ਰਮੇਸ਼ ਗਾਬਾ ਜੀ, ਹੋਰ ਭਗਤ ਜੀ, ਜਿਹੜੇ ਸਾਰੀ ਸੰਗਤ ਆਈ, ਉਹਨਾਂ ਸਭ ਦਾ ਧੰਨਵਾਦ ਕਰਦੇ ਹਾਂ। ਜੈ ਮਾਤਾ ਦੀ।
ਸ਼ੁਭ ਦਿਹਾੜੇ ਤੇ ਮੇਰੇ ਵੱਲੋਂ ਅਤੇ ਮੇਰੀ ਸੰਸਥਾ ਵੱਲੋਂ ਲੱਖ ਲੱਖ ਵਧਾਈ ਹੋਵੇ। ਮਾਂ ਚਮੁੰਡਾ ਮੰਦਰ ਸੋਸ਼ਲ ਵੈਲਫੇਅਰ ਸੁਸਾਇਟੀ ਜੋ ਮੋਗਾ ਰੋਡ ਕੋਟਕਪੂਰਾ ਵਿਖੇ ਇਹ ਆਏ ਸਾਲ ਸਾਡੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਜੋ ਭੰਡਾਰਾ ਲਾਇਆ ਜਾਂਦਾ ਹੈ ਮਾਤਾ ਦੇ ਸਾਵਣ ਭੰਡਾਰੇ ਦਾ, ਤੇ ਇਹ ਬਹੁਤ ਸ਼ਲਾਘਾਯੋਗ ਹੈ। ਇਹ ਜੇ ਸਾਰਿਆਂ ਦੀ ਸੇਵਾ ਲਈ ਜਾਂਦੀ ਹੈ, ਸਾਰੇ ਸ਼ਹਿਰ ਦੀ ਸੇਵਾ ਆਉਂਦੀ ਹੈ। ਅਸੀਂ ਬਹੁਤ ਧੰਨਵਾਦੀ ਹਾਂ ਸ਼ਹਿਰ ਦੇ। ਜਿਹੜਾ ਚਾਰ ਪੰਜ ਦਿਨ ਜਿਹੜਾ ਭੰਡਾਰਾ ਚੱਲਣਾ ਬਹੁਤ ਔਖਾ ਹੈ, ਪਰ ਸਾਨੂੰ ਸ਼ਹਿਰ ਦਾ ਇੰਨਾ ਸਹਿਯੋਗ ਹੈ ਵੀ ਸਾਨੂੰ ਇਹ ਕੋਈ ਤਕਲੀਫ ਨਹੀਂ ਹੁੰਦੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਪੱਤਰਕਾਰ ਭਾਈ ਭਾਈ ਵੀਰਾਂ ਦੇ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦੇ ਕੇ, ਸਾਡੇ ਗਾਬਾ ਜੀ ਬੈਠੇ ਆ, ਸਾਡੇ ਢੀਂਗੜਾ ਜੀ ਬੈਠੇ ਆ, ਰੇਖਮਾ ਜੀ ਢੀਂਗੜਾ ਜੀ
ਸਾਡੇ ਕ੍ਰਿਸ਼ਨ ਕੁਮਾਰ ਜੀ ਢਿੰਗੜਾ, ਰਮੇਸ਼ ਕੁਮਾਰ ਜੀ ਗਾਬਾ,
ਬਹੁਤ ਵਧੀਆ ਸਾਨੂੰ ਸਹਿਯੋਗ ਦੇ ਰਹੇ ਆ।
ਔਰ ਸਮੂਹ
ਸਾਰੇ ਪੱਤਰਕਾਰ ਵੀਰ ਜਿੰਦਲ ਸਾਹਿਬ ਆਏ ਸੀ ਤੇ ਅਸੀਂ ਬਹੁਤ ਧੰਨਵਾਦੀ ਹਾਂ। ਸਾਨੂੰ ਇਸ ਤਰ੍ਹਾਂ ਹੀ ਸਹਿਯੋਗ ਮਿਲਦਾ ਰਹੇ ਸ਼ਹਿਰ ਦਾ ਤੇ ਮਾਤਾ ਦੇ ਜਿਹੜੀ ਜੈ ਜੈਕਾਰ ਹੁੰਦੀ ਰਹੇ। ਜੈ ਮਾਤਾ ਦੀ, ਜੈ
ਇਹ ਡਿੰਪੀ, ਜਿਹੜਾ ਭੰਡਾਰਾ ਲਗਾਇਆ ਗਿਆ,
ਸਾਚੇ ਦਰਬਾਰ ਕੀ ਜੈ।
ਇਹ ਜਿਹੜਾ ਭੰਡਾਰਾ ਲਗਾਇਆ ਗਿਆ ਕਿੰਨੀ ਤਰੀਕ ਤੱਕ ਚੱਲੇਗਾ ਜੀ?
ਇਹ ਉਨੱਤੀ ਤਰੀਕ ਤੱਕ ਚੱਲੇਗਾ ਜੀ,
ਇਹ ਅਠਾਈ ਤਰੀਕ ਰਾਤ ਤੱਕ ਚੱਲੇਗਾ।
ਰਾਤ ਤੱਕ ਚੱਲੇਗਾ ਜੀ।
ਉਨੱਤੀ ਤਰੀਕ ਨੂੰ ਜਿਹੜਾ ਮਾਂ ਮਾਈ ਦੇ ਦਰਬਾਰ ਵਿੱਚ ਪ੍ਰਸ਼ਾਦ ਤਿਆਰ ਕਰਕੇ ਸਾਰੀ ਸੰਗਤ ਜੋ ਉਹਨਾਂ ਦੇ ਸਹਿਯੋਗ ਆਉਂਦਾ, ਉਹਨਾਂ ਦੇ ਘਰ ਘਰ ਦੇ ਵਿੱਚ ਦੁਕਾਨਦਾਰਾਂ ਦੇ ਵੀਰਾਂ ਦੇ ਦੁਕਾਨ।